ਹਾਥਰਾਂ ਨੂੰ ਜੋ ਕਿ ਮਸ਼ਾਂਵਰੋ ਤੇ ਅਕਰਾਜਿਕ ਪ੍ਰਵਿਰਤੀ ਵਾਲਿਆਂ ਅੰਦਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ ਉਸ ਦੀ ਡਾਕਟਰ ਫਰਗਰ ਜਨ ਆਈਪੀਐਸ ਐਸਐਸਪੀ ਪ੍ਰੀਤੋਜੀ ਵੱਲੋਂ ਮਾੜੇ ਅੰਦਰਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਗਏ ਸੀ ਜਿਸ ਦੇ ਤਹਿਤ ਟਾਣਾ ਸਿਟੀ ਕੋਰਟ ਪੂਰਾ ਵੱਲੋਂ ਚਾਰ ਵਿਅਕਤੀਆਂ ਨੂੰ ਮਕਦਮਾਇਕ ਚਿਧ੍ਰਿਕਟਾਰ ਕੀਤਾ ਗਿਆ ਜੋ ਟਾਣਾ ਸਿਟੀ ਕੋਰਟ ਪੂਰਾ ਦੀ ਪੁਲਿਸ ਨੂੰ ਚਲਾਵ ਮਿਲੀ ਸੀ ਤੇ ਚਾਰ ਵਿਅਕਤੀ ਜਿਨ੍ਹਾਂ ਦੇ ਨਾਮ ਰਾਜਕਰਨ ਸੁਖਿੰਦਰ ਸ਼ਰਮਾ ਕੁਕੋਸ਼ਾ ਆਕਾਸ਼ ਇੰਦਰਜੀਤ ਸਿੰਘ ਜਿਹੜੇ ਕੋਟਕਪੂਰੇ ਦੇ ਰਹਿਣ ਵਾਲੇ ਨੇ ਇਹ ਇੱਕ ਲੱਕੜ ਮੰਡੀ ਕੋਲ ਤੋਂ ਥਾਂ ਦੇ ਬੈਠ ਕੇ ਰਾਗਿਰਨ ਨੂੰ ਲੁੱਟ ਖੋਹ ਕਰਨ ਦੀ ਯੋਜਨਾ ਬਣਾ ਰਹੇ ਸੀ ਜੋ ਸੂਚਨਾ ਮਿਲਣ ਤੇ ਇਹਨਾਂ ਨੂੰ ਤੁਰੰਤ ਕਾਰਵਾਈ ਕਰਦੇ ਹੋਏ ਗ੍ਰਿਫਤਾਰ ਕੀਤਾ ਗਿਆ ਕਾਨੂੰਨ ਅਨੁਸਾਰ ਕਰਕੇ ਕਾਰਵਾਈ ਅਮਲ ਚ ਲਿਆਂਦੀ ਗਈ ਹੈ ਇਹਨਾਂ ਪਾਸੋਂ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਹੋਇਆ ਤੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਇੱਥੇ ਵੀ ਦੱਸਣਯੋਗ ਹੈ ਕਿ ਜਿਹੜੇ 4 ਬੰਤੇ ਬੜੇ ਆ ਇਹਨਾਂ ਦੇ ਖਿਲਾਫ કુલ 15 ਮੁਕੱਦਮੇ ਪਹਿਲਾਂ ਦਰਜ ਹੈ ਇਹਨਾਂ ਵਿੱਚੋਂ ਜਿਹੜਾ ਸ਼ਕਵਿੰਦਰ ਸ਼ਰਮਾ ਹੈ ਉਸ ਦੇ ਖਿਲਾਫ 11 ਮੁਕੱਦਮੇ ਦਰਜ ਨੇ ਉਹਨਾਂ ਮੁਕੱਦਮਿਆਂ 'ਚ ਅਕਾਚੀ ਐਕਟ ਤੇ ਚੋਰੀ ਤੇ ਲੋਕਾਂ ਦੇ ਮੁਕੱਦਮੇ ਦਰਜ ਹੈ ਆਕਾਸ਼ ਦੇ ਖਿਲਾਫ ਇੱਕ ਮੁਕੱਦਮਾ ਤੇ ਇੰਦਰਜੀਤ ਸਿੰਘ ਦੇ ਖਿਲਾਫ ਤਿੰਨ ਮੁਕੱਦਮੇ ਜਿਹੜੇ ਆ ਚੋਰੀ ਦੇ ਦਰਜ ਹੈ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਪਾਸੋਂ ਹੋਰ ਪੁੱਛਗਛ ਕੀਤੀ ਜਾ ਰਹੀ ਹੈ ਉਮੀਦ ਹੈ ਕਿ ਇਹਨਾਂ ਤੋਂ ਸਾਨੂੰ ਹੋਰ ਚੋਰੀਆਂ ਤੇ ਸਮਾਨ ਬਰਾਮਦ ਹੋਣ ਦੀ ਉਮੀਦ ਹੈ